ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਆਇਆ ਹੈ ਸਿਡਨੀ ਆਸਟ੍ਰੇਲੀਆ ਤੋਂ ਵੀਰ ਉਪਜੀਤ ਸਿੰਘ ਜੀ ਦਾ। ਇਹ ਲਿਖਦੇ ਹਨ, ਪਿਆਰੇ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਧਾਈਆਂ ਜੀ, ਤੁਹਾਡੀ ਪਸੰਦੀਦਾ ਸਮ੍ਰਿਤੀ ਇਰਾਨੀ ਨੂੰ ਐਚ ਆਰ ਡੀ ਮੰਤਰਾਲੇ ਤੋਂ ਹਟਾ ਕੇ ਟੈਕਸਟਾਈਲ ਮੰਤਰਾਲੇ ਵਿੱਚ ਲਾ ਦਿੱਤਾ ਗਿਆ ਹੈ। ਦੇਖਦੇ ਹਾਂ ਕਿ ਹੁਣ ਉਹ ਭਗਵਾਂ ਰੰਗ ਬਣਾਉਣ ਲਈ ਹਦਾਇਤਾਂ ਦਿੰਦੀ ਹੈ ਜਾਂ ਨਹੀਂ, ਤੇ ਇਹ ਵੀ ਦੇਖਣਾ ਕਿ ਉਸ ਦੀ ਥਾਂ ਤੇ ਚਾਣਕਿਆ ਨੀਤੀ ਦਾ ਹੁੰਦਾ ਮੋਹਰਾ ਕੀ ਰੰਗ ਦਿਖਾਉਂਦਾ ਹੈ। ਧੰਨਵਾਦ ਜੀ ਡਾਕਟਰ ਸਾਹਿਬ।
ਵੀਰ ਉਪਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਵਿਅੰਗਾਤਮਕ ਅੰਦਾਜ਼ ਦੇ ਵਿੱਚ ਬੜਾ ਬਰੀਫ ਕਮੈਂਟ ਕੀਤਾ ਹੈ।
ਜੀ।
ਵੈਸੇ ਇਹਦਾ ਨਾਂ ਸਮ੍ਰਿਤੀ ਇਰਾਨੀ ਨਹੀਂ ਹੈ, ਮਨੂ ਸਮ੍ਰਿਤੀ ਇਰਾਨੀ ਹੈ।
ਜੀ।
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਸ ਨੇ ਇਸ ਦੋ ਸਾਲ ਦੇ ਸਮੇਂ 'ਚ ਜਿਹੜੀ ਹੈ ਉਹ ਆਰ ਐਸ ਐਸ ਦੀ ਬਹੁਤ ਖਿਦਮਤ ਕੀਤੀ। ਜਿਸ ਅੰਦਾਜ਼ 'ਚ ਉਸਨੇ ਹਿਊਮਨ ਰਿਸੋਰਸ ਡਿਵੈਲਪਮੈਂਟ, ਜਿਹੜਾ ਮਨੁੱਖੀ ਵਿਕਾਸ ਮੰਤਰਾਲਾ ਹੈ, ਉਹਦੇ 'ਚ ਹੁੰਦਿਆਂ ਉਸ ਬੇਗੁਨਾਹ ਜਿਹੜਾ ਸਟੂਡੈਂਟ ਹੈਦਰਾਬਾਦ ਯੂਨੀਵਰਸਿਟੀ ਦਾ ਵਰਮੂਲਾ, ਉਸ ਨੂੰ ਮਰਨ ਤੇ ਮਜਬੂਰ ਕੀਤਾ ਔਰ ਯੂਨੀਵਰਸਿਟੀ ਦਾ ਨੱਕ ਦੇ ਵਿੱਚ ਦਮ ਕੀਤਾ।
ਜੀ।
ਜਿਵੇਂ ਜੇ ਐਨ ਯੂ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜਾ ਹੈ ਉਹ ਬਿਲਕੁਲ ਧੱਕੇਸ਼ਾਹੀ ਦੇ ਨਾਲ ਦੇਸ਼ ਧਰੋਹੀ ਬਣਾ ਦਿੱਤਾ ਹੈ, ਉਹਦੇ ਚੋਂ ਕਨ੍ਹਈਆ ਕੁਮਾਰ ਕੱਢਿਆ। ਔਰ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਜਿਸ ਤੇ ਵਾਈਸ ਚਾਂਸਲਰ ਦੇ ਨਾਲ ਸਿੱਧੀ ਟੱਕਰ ਲੈ ਕੇ ਉਹਨੂੰ ਜ਼ਲੀਲ ਕੀਤਾ।
ਜੀ।
ਔਰ ਹੁਣ ਇਸ ਲੈਵਲ ਤੱਕ ਗੱਲ ਆ ਗਈ ਕਿਉਂਕਿ ਆਲਰੇਡੀ ਇਲਾਹਾਬਾਦ ਹਾਈ ਕੋਰਟ ਨੇ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦਾ ਘੱਟ ਗਿਣਤੀ ਸਟੇਟਸ ਜਿਹੜਾ ਹੈ ਉਹ ਖਤਮ ਕੀਤਾ ਸੀ ਔਰ ਉਸ ਵੇਲੇ ਦੀ ਮਨਮੋਹਨ ਸਿੰਘ ਸਰਕਾਰ ਨੇ ਉਸ ਫੈਸਲੇ ਦੇ ਖਿਲਾਫ ਅਪੀਲ ਕੀਤੀ ਹੋਈ ਸੀ। ਔਰ ਅੱਜ ਦੀ ਖਬਰ ਹੀ ਸੀ ਕਿ ਇੰਡੀਅਨ ਮੋਦੀ ਸਰਕਾਰ ਨੇ ਸੁਪਰੀਮ ਕੋਰਟ ਨੂੰ ਕਿਹਾ ਜੀ ਅਸੀਂ ਅਪੀਲ ਵਾਪਸ ਲੈਂਦੇ ਹਾਂ ਔਰ ਇਹ ਦੋਨੋਂ ਹੀ ਜਿਹੜੀ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਔਰ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਦਿੱਲੀ ਦੀਆਂ ਜਿਹੜੀਆਂ ਸੈਂਟਰਲ ਯੂਨੀਵਰਸਿਟੀਜ਼ ਨੇ, ਇਹਨਾਂ ਦਾ ਘੱਟ ਗਿਣਤੀ ਸਟੇਟਸ ਖਤਮ ਕੀਤਾ ਜਾਏ।
ਜੀ।
ਫਿਰ ਸਮ੍ਰਿਤੀ ਇਰਾਨੀ ਨੇ ਉੱਤੋਂ ਲੈ ਕੇ ਥੱਲੇ ਤੱਕ ਭਾਰਤ ਭਰ ਦੀਆਂ ਸਟੇਟਾਂ ਦੇ ਵਿੱਚ ਸਕੂਲਾਂ ਦੇ ਯੂਨੀਵਰਸਿਟੀਜ਼ ਲੈਵਲ ਤੇ ਯੋਗਾ ਕਰਵਾ ਦਿੱਤਾ ਹੈ, ਵਿਰੋਧ ਦੀ ਆਵਾਜ਼ ਨੂੰ ਬਿਲਕੁਲ ਦਫਨ ਕਰ ਦਿੱਤਾ। ਸੋ ਉਸ ਦੀ ਕੋਈ ਜਿਵੇਂ ਕੁਝ ਮੀਡੀਆ ਨੇ ਡਿਮੋਸ਼ਨ ਕਿਹਾ ਜਾਂ ਡਿਸਲਾਈਕਿੰਗ ਕਿਹਾ, ਨਹੀਂ, ਉਹ ਬਹੁਤ ਚਹੇਤੀ ਹੈ ਮੋਦੀ ਦੀ ਔਰ ਪਹਿਲੇ ਦਿਨ ਤੋਂ ਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਔਰ ਹੁਣ ਕੋਈ ਸ਼ੱਕ ਨਹੀਂ ਹੈ ਵੀ ਟੈਕਸਟਾਈਲ ਇੰਡਸਟਰੀ ਦੇ ਉੱਤੇ ਜਿਹਦੇ ਤੇ, ਕਿਉਂਕਿ ਟੈਕਸਟਾਈਲ ਮਨੀ ਗਿਵਿੰਗ ਹੈ, ਹੁਣ ਇਸ ਦੇ ਇਸ ਦਾ ਰੋਅਬ ਜਮਾ ਦਿੱਤਾ ਹੈ ਕਿ ਵੀ ਬੜੀ ਰੂਥਲੈਸ ਹੈ ਔਰ ਕਿਸ ਕਿਸਮ ਦਾ ਉਸ ਨੇ ਸਾਰਾ। ਔਰ ਅਕਲ ਦਾ ਖਾਨਾ ਤਾਂ ਇੰਨਾ ਕੁ ਹੈ ਕਿ ਜੇ ਬਿਹਾਰ ਦੇ ਐਜੂਕੇਸ਼ਨ ਮਿਨਿਸਟਰ ਨੇ ਟਵੀਟ ਦੇ ਉੱਤੇ ਉਸ ਨੂੰ ਡੀਅਰ ਲਿਖ ਦਿੱਤਾ ਹੈ ਤਾਂ ਉਹਨੇ ਕਿਹਾ ਜੀ ਆਪਨੇ स्त्रियों को डियर कब से कहना शुरू कर दिया। ਫਿਰ ਉਹਨੂੰ ਸਮਝਾਇਆ ਕਿ ਵੀ ਇਹ ਇਹ ਅੰਗਰੇਜ਼ੀ ਦਾ ਅੱਖਰ ਹੈ, ਇਹਦੇ 'ਚ ਇਹ ਡੀਅਰ ਹੀ ਲਿਖਿਆ ਜਾਂਦਾ ਹੈ, ਇਹਦੇ 'ਚ ਕੋਈ ਅਦਰਵਾਈਜ਼ ਨਹੀਂ ਹੋਇਆ ਇਸ ਵਰਡ ਦੀ ਨੁਆਂਸ।
ਜੀ।
ਲੇਕਿਨ ਇਹਦੇ ਬਾਵਜੂਦ ਉਹ ਜਿਹੜੀ ਹੈ ਫੁੱਲ ਫਲੈਜਡ ਰਹੀ ਔਰ ਜਿਹਨੂੰ ਇਹਦੀ ਥਾਂ ਤੇ ਉੱਤੇ ਲਾਇਆ। ਔਰ ਮੈਂ ਜ਼ਿਕਰ ਵੀ ਕੀਤਾ ਸੀ ਕਿ ਜਿਹੜੇ ਉੱਨੀ ਮਿਨਿਸਟਰ, ਯੂਨੀਅਨ ਮਿਨਿਸਟਰ ਨੇ, ਉਹਨਾਂ ਚੋਂ ਅੱਧਿਓਂ ਜ਼ਿਆਦਾ, ਔਰ ਇਹ ਟੈਲੀਗ੍ਰਾਫ ਦੀ ਸਟੋਰੀ ਸੀ, ਹਫਿੰਗਟਨ ਪੋਸਟ ਨੇ ਵੀ ਕੈਰੀ ਕੀਤੀ, ਕਿ ਉਹ ਆਰ ਐਸ ਐਸ ਦੇ ਸਿੱਧੇ ਵਰਕਰ ਨੇ ਔਰ ਇਸ ਲਿਸਟ ਨੂੰ ਅਮਿਤ ਸ਼ਾਹ ਤੋਂ ਅਪਰੂਵ ਕਰਵਾ ਕਰਵਾਇਆ।
ਜੀ।
ਔਰ ਜਿਹੜਾ ਇੱਕੋ ਇੱਕ ਸਟੇਟ ਮਿਨਿਸਟਰ ਸੀ, ਸ਼ਾਇਦ ਜਾਵੇਡਕਰ ਉਹਦਾ ਨਾਂ ਹੈ ਜਾਂ ਉਹਦਾ ਪ੍ਰਕਾਸ਼ ਕੁਛ ਇਸ ਕਿਸਮ ਦਾ, ਉਹਨੂੰ ਜਿਹੜਾ ਇਸ ਜਿਹੜਾ ਇਸ ਮਹਿਕਮੇ ਦਾ ਇੰਚਾਰਜ ਲਾਇਆ ਗਿਆ, ਮਨੁੱਖੀ ਵਿਕਾਸ ਮੰਤਰਾਲੇ ਦਾ। ਸੋ ਲੇਕਿਨ ਫਿਰ ਵੀ ਉਪਜੀਤ ਸਿੰਘ ਜੀ ਦਾ ਸ਼ੁਕਰੀਆ, ਉਹਨਾਂ ਨੇ ਮਨੂ ਸਮ੍ਰਿਤੀ ਇਰਾਨੀ ਦਾ ਕਰਵਾਇਆ। ਔਰ ਉਹ ਇਹ ਸਾਰਾ ਉਹਦੀ ਥਾਂ ਤੇ ਹੁਣ ਇੱਕ ਹੋਰ ਬੀਬੀ ਪਟੇਲ ਲਿਆਇਆ ਹੈ ਯੂਪੀ ਦੀ, ਜਿਹੜੀ ਟਵੀਟਸ ਦੇ ਉੱਤੇ ਜਿਹੜਾ ਪੂਰਾ ਆਪਣਾ ਐਂਟਾਈ ਮੁਸਲਮ, ਐਂਟਾਈ ਦੂਜੀ ਜਿਹੜੀ ਹੈ ਲਿਖਦੀ ਰਹੀ ਹੈ। ਸੋ ਇਹਨੂੰ ਥੋੜੀ ਦੇਰ ਲਈ, ਕਿਉਂਕਿ ਇਹਦਾ ਕਾਫੀ ਕੰਟਰੋਵਰਸ਼ੀਅਲ ਵੀ ਹੋ ਗਈ, ਕ੍ਰਿਟਿਸਿਜ਼ਮ ਵੀ ਹੋਇਆ, ਦੂਜਾ ਉਹਨੂੰ ਥੋੜਾ ਜਿਹਾ ਉਹਨਾਂ ਨੇ ਬੈਕ ਜਿਹੜਾ ਥੋੜਾ ਲਿਆਂਦਾ ਬੈਕ ਬਰਨਰ ਤੇ।
ਜੀ।
ਔਰ ਹੁਣ ਇਹ ਪਟੇਲ ਜਿਹੜੀ ਹੈ ਇਹ ਉਹਦਾ ਪੂਰਾ ਜਿਹੜੀ ਹੈ ਕਿਲਿੰਗ ਵੌਇਸ ਹੋਏਗੀ। ਔਰ ਫਿਰ ਇਹਨੂੰ ਸਮ੍ਰਿਤੀ ਇਰਾਨੀ ਨੂੰ ਹੁਣ ਯੂਪੀ ਦੀਆਂ ਚੋਣਾਂ ਵੀ ਨੇ ਦੋ ਹਜ਼ਾਰ ਸਤਾਰਾਂ ਚ, ਉਹਦੇ ਚ ਵੀ ਕਰਨਗੇ, ਕਿਉਂਕਿ ਲੜਾਈਆਂ ਤਾਂ ਸਾਸ ਵੀ ਕਭੀ ਬਹੂ ਥੀ ਤੋਂ ਸ਼ੁਰੂ ਕਰਵਾਇਆ ਹੋਇਆ, ਸਾਰਾ ਘਰ ਤੋੜਦੇ ਨੇ ਪਹਿਲਾਂ ਸੱਸ ਬਹੂ ਦੇ ਬਣਾ ਕੇ ਸੀਰੀਅਲ, ਹੁਣ ਸਰਕਾਰਾਂ ਤੋੜਨੀ ਹੈ ਔਰ ਇਸ ਕੰਮ ਦੇ ਲਈ ਹੈ। ਔਰ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਦਾ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.